ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਇੱਥੇ ਪੇਪਰ ਮਿਲ ਦੇ ਰੋਸ ਵਜੋਂ ਇੱਕ ਚਮਕੌਰ ਸਾਹਿਬ ਦੀ ਧਰਤੀ ਤੇ ਜਿਹੜਾ ਬਾਈ ਹੋਰਾਂ ਨੇ ਸੰਘਰਸ਼ ਵਿੱਢਿਆ ਗਾ ਵੀ ਇੱਥੇ ਇਹ ਪੇਪਰ ਮਿਲ ਲੱਗਣ ਨਹੀਂ ਦੇਣੀ ਗੀ। ਦੇਖੋ, ਇਹ ਜਿਵੇਂ ਅੱਜ ਆ ਕੇ ਇੱਥੇ ਸਾਡੇ ਵਿਚਾਰਾਂ ਹੋਈਆਂ ਵੀ ਇਹ ਰੈੱਡ ਕੈਟਾਗਰੀ ਦੀਆਂ ਜਿਹੜੀਆਂ ਇੰਡਸਟਰੀਆਂ, ਉਹ ਪੰਜਾਬ 'ਚ ਕਿਵੇਂ ਸਰਕਾਰ ਉਹਨਾਂ ਨੂੰ, ਸੈਂਟਰ ਦੀ ਸਰਕਾਰ ਤੇ ਸੂਬਾ ਸਰਕਾਰ ਰਲ ਕੇ ਆਪਣੇ ਵਿੱਚ ਰੈੱਡ ਕੈਟਾਗਰੀ ਇਹ ਇੰਡਸਟਰੀ ਲੈ ਕੇ ਆਉਣਾ ਚਾਹੁੰਦੀ ਆ, ਕਿਵੇਂ ਆਪਣੀਆਂ ਜਿਹੜੀਆਂ ਆਪਾਂ ਕਹਿ ਲਈਏ ਗ੍ਰੀਨ ਕੈਟਾਗਰੀ ਵਾਲੀਆਂ ਇੰਡਸਟਰੀਜ਼ ਆ, ਉਹ ਇੱਥੋਂ ਬਾਹਰ ਲੈ ਗਏ ਆ ਤੇ ਆਪਣੇ ਤੇ ਇੱਕ ਤਰ੍ਹਾਂ ਨਾਲ ਇਹ ਥੋਪ ਦਿੱਤੀ ਗਈ ਆ ਵੀ ਤੁਹਾਨੂੰ ਅਸੀਂ ਰੋਜ਼ਗਾਰ ਦੇਵਾਂਗੇ। ਇਹ ਰੋਜ਼ਗਾਰ ਨਾਲੋਂ ਜਿੰਨਾ ਇਹਨਾਂ ਨੇ ਇਨਵਾਇਰਮੈਂਟ ਖਰਾਬ ਕਰਨਾ, ਵਾਤਾਵਰਨ ਆਪਣਾ ਖਰਾਬ ਕਰਨਾ, ਆਪਣੀ ਹਵਾ ਖਰਾਬ ਕਰਨੀ ਆ, ਪਾਣੀ ਜਿਹੜਾ ਧਰਤੀ ਦਾ, ਕਿਉਂਕਿ ਇਸ ਜਿਹੜੀ ਹੁਣ ਇਹ ਪੇਪਰ ਮਿਲ ਲੱਗਣੀ ਹੈਗੀ, ਉਸ ਦਾ ਪਾਣੀ ਦਾ ਵੇਸਟ ਬਹੁਤ ਜ਼ਿਆਦਾ ਹੋਣਾ ਗਾ ਇਸ ਏਰੀਏ 'ਚ। ਤੇ ਉਸ ਨਾਲ ਜਿਵੇਂ ਆਪਾਂ ਗੱਲ ਕਰੀਏ ਹੋਰ ਪੰਜਾਬ ਦੇ ਹਿੱਸਿਆਂ ਵਿੱਚ ਜਿਵੇਂ ਇਹ ਇੰਡਸਟਰੀ ਨੇ ਪਾਣੀ ਗਰਾਊਂਡ ਲੈਵਲ ਜਿਹੜਾ ਵਾਟਰ ਆਪਣਾ ਉਹ ਖਰਾਬ ਕਰ ਰੱਖਿਆ ਹੈਗਾ, ਉਵੇਂ ਹੀ ਇਸ ਏਰੀਏ ਨੂੰ ਵੀ ਸਰਕਾਰ ਨੇ ਟਾਰਗੇਟ ਕਰ ਰਿਹਾ। ਸਰਕਾਰ ਨੇ ਆਪਣਾ ਸਾਰਾ ਪੰਜਾਬ ਹੀ ਟਾਰਗੇਟ ਕਰ ਰੱਖਿਆ। ਜਿਵੇਂ ਬਾਈ ਹੋਰਾਂ ਨੇ ਦੱਸਿਆ, ਕਿਉਂਕਿ ਇਹਨਾਂ ਨੇ ਬਹੁਤ ਇਸ ਚੀਜ਼ ਤੇ ਰਿਸਰਚ ਵੀ ਕੀਤੀ ਹੋਈ ਆ ਤੇ ਇਹ ਕਾਫੀ ਇਸ ਸੰਘਰਸ਼ 'ਚ ਲੱਗੇ ਵੀ ਹੋਏ ਆ ਵੀ ਇੱਥੇ ਜਿਹੜੀ ਇਹ ਇੰਡਸਟਰੀ ਹੈ ਨਾ ਲੱਗ ਸਕੇ। ਤੇ ਉਸ ਦੇ ਸਬੰਧ ਵਿੱਚ ਜਿਹੜਾ ਇਹਨਾਂ ਨੇ ਮੋਰਚਾ ਵਿੱਢਿਆ, ਮੈਂ ਵਾਰਸ ਪੰਜਾਬ ਜਥੇਬੰਦੀ ਜੋ ਬਾਈ ਦੀਪ ਨੇ ਸ਼ੁਰੂ ਕੀਤੀ ਸੀ ਆਗਾਜ਼, ਉਹਨਾਂ ਨੇ, ਬਾਈ ਨੇ ਵੀ ਇਹ ਪੰਜਾਬ ਦੇ ਹੱਕਾਂ ਲਈ, ਪੰਜਾਬ ਦੇ ਆਵਾਮ ਲਈ ਇਹ ਸਾਰੀ ਜਥੇਬੰਦੀ ਸ਼ੁਰੂ ਕੀਤੀ ਸੀ ਤੇ ਅਸੀਂ ਵੀ ਅੱਜ ਬਾਈ ਦਾ ਸਾਥ ਦੇ ਰਹੇ ਹਾਂ। ਤੇ ਜੋ ਵੀ ਲੀਗਲ ਕਾਰਵਾਈ ਇਹਨਾਂ ਨੇ ਅੱਗੇ, ਉਹਦੇ ਬਾਰੇ ਵੀ ਸਾਡੀ ਅੱਜ ਗੱਲ ਹੋਈ ਹੈ। ਜੋ ਇਹਨਾਂ ਨੇ ਲੀਗਲ ਕਾਰਵਾਈ ਹੈ, ਇਸ ਦੇ ਬਾਰੇ ਅਸੀਂ ਸੋਚ ਰਹੇ ਹੈਗੇ ਵੀ ਕਿਸ ਤਰੀਕੇ ਨਾਲ ਆਪਾਂ ਇੱਕ PIL ਦੇ ਫਾਰਮ ਦੇ ਵਿੱਚ ਆਪਾਂ ਸਾਰੇ ਪੰਜਾਬ ਨੂੰ ਆਪਣਾ ਸਮਝਦੇ ਹੋਏ ਪੰਜਾਬ ਦੇ ਹੱਕਾਂ ਵਾਸਤੇ ਆਪਾਂ ਨੂੰ ਕਿਵੇਂ ਜੇ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਊਗਾ। ਤੇ ਇਹ ਮੈਂ ਕਹੂੰਗਾ ਬਹੁਤ ਹੀ ਬਾਈ ਹੋਰਾਂ ਦਾ ਜਿਵੇਂ ਮਿਹਨਤ ਵਾਲਾ ਕੰਮ ਆ ਤੇ ਇੱਕ ਸਰਕਾਰ ਨਾਲ ਮੱਥਾ ਲਾਉਣਾ ਵੈਸੇ ਹੀ ਬਹੁਤ ਵੱਡੀ ਗੱਲ ਹੁੰਦੀ ਆ। ਇਹ ਬਹੁਤ ਹੀ ਜੇ ਆਪਾਂ ਕਹਿ ਲਈਏ ਸਾਰੀ ਸੰਗਤ ਹੈ ਇਸ ਏਰੀਏ ਦੀ, ਜਿਨ੍ਹਾਂ ਨੇ ਕਿ ਇਹ ਸਰਕਾਰ ਨੂੰ ਇੱਕ ਵਾਰੀ ਠੱਲ੍ਹ ਪਾਈ ਆ ਆਪਦਾ ਮੋਰਚਾ ਲਾ ਕੇ, ਵੀ ਜਿਹੜੀ ਇਹ ਉਹਨਾਂ ਨੇ ਇਹ ਪੇਪਰ ਮਿਲ ਇੱਕ ਤਰੀਕੇ ਨਾਲ ਉਹਦੀ ਬਣਨ ਦੀ ਸ਼ੁਰੂਆਤ ਕਰਨ ਲੱਗੇ ਸੀ, ਉਸ ਨੂੰ ਰੋਕਿਆ ਗਿਆ। ਤੇ ਆਪਾਂ ਸਾਰੇ ਪੰਜਾਬ ਨੂੰ ਆਪਾਂ ਆਪਣਾ ਇੱਕ ਜੁੱਟ ਹੋ ਕੇ ਸਮਝਣਾ ਪਊਗਾ ਤੇ ਆਪਾਂ ਨੂੰ ਪੰਜਾਬ ਨੂੰ ਆਪਾਂ ਨੂੰ ਆਪ ਹੀ ਬਚਾਉਣਾ ਪੈਣਾ, ਕਿਸੇ ਹੋਰ ਨੇ ਆ ਕੇ ਨਹੀਂ ਬਚਾਉਣਾ ਗਾ। ਤਾਂ ਇਹੀ ਆ ਵੀ ਆਪਾਂ ਸਾਰੇ ਇਕੱਠੇ ਹੋਈਏ, ਆਪਾਂ ਆਪਣਾ ਪੰਜਾਬ ਬਚਾਈਏ। ਤੇ ਜਿੱਥੇ ਵੀ ਕੋਈ ਇਹੋ ਜਿਹਾ ਸਰਕਾਰ ਆਪਣੇ ਨਾਲ ਧੱਕਾ ਕਰਦੀ ਆ, ਕੋਈ ਰੈੱਡ ਜਿਹੜੀ ਇੰਡਸਟਰੀ ਹੁੰਦੀ ਹੈਗੀ, ਉਸ ਨੂੰ ਇੱਥੇ ਲਾਉਣਾ ਚਾਹੁੰਦੀ ਆ, ਸਥਾਪਿਤ ਕਰਨਾ ਚਾਹੁੰਦੀ ਆ, ਉਹ ਇਹ ਕਹਿ ਕੇ ਵੀ ਅਸੀਂ ਤੁਹਾਨੂੰ ਰੋਜ਼ਗਾਰ ਦੇਵਾਂਗੇ, ਇਹ ਰੋਜ਼ਗਾਰ ਨਹੀਂ, ਇਹ ਆਪਣੇ ਲਈ ਆਉਣ ਵਾਲੀ ਪੀੜ੍ਹੀਆਂ ਨੂੰ ਖਤਮ ਕਰਨ ਵਾਲੀ ਗੱਲ ਆ। ਆਪਾਂ ਇਸ ਚੀਜ਼ ਤੋਂ ਸੁਚੇਤ ਹੋਈਏ, ਇਕੱਠੇ ਹੋ ਕੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵੀਰ ਮਨਦੀਪ ਸਿੱਧੂ ਜੀ ਦਾ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਵਿੱਚ ਆਏ, ਇਲਾਕੇ ਦੇ ਵਿੱਚ ਆਏ, ਸਾਨੂੰ ਵਿਸ਼ਵਾਸ ਦਿਵਾਇਆ ਕਿ ਜੇ ਆਪਾਂ ਜ਼ਮੀਨੀ ਤੌਰ ਤੇ ਵੀ ਇਹ ਸੰਘਰਸ਼ ਲੜਨਾ ਤਾਂ ਵੀ ਅਸੀਂ ਤੁਹਾਡੇ ਨਾਲ ਆ, ਸਾਡੀ ਜਥੇਬੰਦੀ ਤੁਹਾਡੇ ਨਾਲ ਖੜ੍ਹੀ ਆ। ਜੇ ਧਰਨਾ ਲਾਉਣਾ ਪਿਆ, ਸੰਘਰਸ਼ ਜਿਹਾ ਜਿਹਾ ਮਰਜ਼ੀ ਹੋਵੇ, ਉਹਦੇ ਵਿੱਚ ਅਸੀਂ ਤੁਹਾਡੇ ਨਾਲ ਆ। ਅਸੀਂ ਇਹਨਾਂ ਵਾਸਤੇ ਧੰਨਵਾਦ ਕਰਦੇ ਹਾਂ ਤੇ ਜੋ ਵੀ ਅੱਗੇ ਵਕੀਲਾਂ ਦੀ ਸਲਾਹ ਲੈਣੀ ਆ ਜਾਂ ਕੁਛ ਵੀ, ਅਸੀਂ ਵੀਰ ਨਾਲ ਸੰਪਰਕ ਕਰਕੇ ਜਿਹੜੀ ਸਾਡੀ ਮੀਟਿੰਗ ਹੋਈ ਆ, ਤਾਂ ਉਸ ਨਾਲ ਆਪਣੇ ਸੰਘਰਸ਼ ਨੂੰ ਹੁਣ ਅੱਗੇ ਲੈ ਕੇ ਜਾਵਾਂਗੇ। ਸ੍ਰੀ ਚਮਕੌਰ ਸਾਹਿਬ ਮੋਰਚਾ ਵੱਲੋਂ ਅਸੀਂ ਵੀਰ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਵਿੱਚ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਕੋਲ ਸਾਡੇ ਇਸ ਮੋਰਚਾ ਸ਼੍ਰੀ ਚਮਕੌਰ ਸਾਹਿਬ ਮੋਰਚੇ ਦਾ ਸਾਥ ਦੇਣ ਵਾਸਤੇ, ਸਾਡੇ ਇਲਾਕੇ ਦੀ ਇਸ ਲੜਾਈ ਦੇ ਵਿੱਚ ਸਾਡਾ ਭਰਾ ਬਣ ਕੇ, ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜ੍ਹ ਕੇ ਸਾਡਾ ਸਾਥ ਦੇਣ ਦੇ ਲਈ ਬਾਈ ਦੀਪ ਸਿੱਧੂ ਦੇ ਭਰਾ ਬਾਈ ਸਿੱਧੂ ਹੋਣੀ, ਵਕੀਲ ਸਿੱਧੂ ਸਾਹਿਬ ਹੋਣੀ, ਇਹ ਸਾਡੇ ਵਿੱਚ ਪਹੁੰਚੇ ਨੇ। ਇਹ ਇਲਾਕੇ ਦੀ ਪੂਰੀ ਸੰਗਤ, ਜਿੰਨੇ ਵੀ ਮੋਹਤਬਰ ਵਿਅਕਤੀ ਇਕੱਠੇ ਹੋਏ ਨੇ, ਅਸੀਂ ਸਾਰੇ ਇਕੱਠੇ ਹੋ ਕੇ ਆਪ ਜੀ ਦਾ ਧੰਨਵਾਦ ਕਰਦੇ ਹਾਂ, ਸ਼ੁਕਰੀਆ ਕਰਦੇ ਹਾਂ ਕਿ ਸਾਡੀ ਆਵਾਜ਼ ਨੂੰ ਤੁਸੀਂ ਆਪਣੀ ਆਵਾਜ਼ ਸਮਝਿਆ, ਸਾਡੀ ਤਕਲੀਫ ਨੂੰ ਤੁਸੀਂ ਆਪਣੀ ਤਕਲੀਫ ਸਮਝਿਆ। ਤੇ ਇਹਦੇ ਤਹਿਤ ਤੁਸੀਂ ਇਹ ਵੀ ਅੱਜ ਇੱਕ ਨਵਾਂ ਸੁਨੇਹਾ ਗਿਆ ਵੀ ਪੰਜਾਬ ਨੂੰ ਜਿਵੇਂ ਟੁਕੜਿਆਂ ਦੇ ਵਿੱਚ ਵੰਡਿਆ ਜਾਂਦਾ, ਜ਼ਿਲ੍ਹੇ ਵਾਈਜ਼ ਵੰਡਿਆ ਜਾਂਦਾ, ਮਾਝਾ, ਮਾਲਵਾ, ਦੁਆਬਾ ਤੇ ਪੁਆਧ ਵਾਂਗ ਅਲੱਗ-ਅਲੱਗ ਵੰਡਿਆ ਜਾਂਦਾ। ਸਾਡੇ ਰੰਗ ਅਲੱਗ-ਅਲੱਗ ਹੋ ਸਕਦੇ ਇਹਨਾਂ ਖਿੱਤਿਆਂ ਦੇ, ਪਰ ਪੰਜਾਬ ਇਕਜੁੱਟ ਹੈ। ਉਸ ਦਾ ਪ੍ਰਮਾਣ ਇਹ ਹੈ ਕਿ ਬਾਈ ਜੀ ਨੇ ਕਿਸ ਖਿੱਤੇ ਦੇ ਵਿੱਚੋਂ ਆ ਕੇ ਆਪਣੇ ਪੰਜਾਬ ਦੇ ਲਈ ਅੱਜ ਇਸ ਖਿੱਤੇ ਦੇ ਵਿੱਚ ਖੜ੍ਹੇ ਆ। ਸਾਡੀ ਏਕਤਾ ਦਾ ਵੀ ਸਬੂਤ ਆ।